ਅੰਮ੍ਰਿਤਸਰ ਪਿਜਰਾਪੋਲ ਗਊਸ਼ਾਲਾ ਘਿਓ ਮੰਡੀ ਦੇ ਵੱਲੋਂ ਇੱਕ ਸੌ ਬਾਈਵਾਂ ਸਾਲਾਨਾ ਉਤਸਵ ਅਤੇ ਗੋਪਾਲ ਅਸ਼ਟਮੀ ਮਹੋਤਸਵ ਤੀਹ ਅਕਤੂਬਰ ਵੀਰਵਾਰ ਨੂੰ ਘਿਓ ਮੰਡੀ ਸਥਿਤ ਗਊਸ਼ਾਲਾ ਭਵਨ ਦੇ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਉਪਲਕਸ਼ ਦੇ ਵਿੱਚ ਸਵੇਰੇ ਗਿਆਰਾਂ ਵਜੇ ਪ੍ਰਧਾਨ ਸੰਤੋਸ਼ ਗੁਪਤਾ ਝੰਡਾ ਲਹਿਰਾਉਣਗੇ ਅਤੇ ਗਊ ਪੂਜਾ ਕਰਦੇ ਹੋਏ ਸਮਾਰੋਹ ਦਾ ਸ਼ੁਭਾਰੰਭ ਕਰਨਗੇ ਅਤੇ ਸਵੇਰੇ ਸਾਢੇ ਗਿਆਰਾਂ ਵਜੇ ਵਿਸ਼ਵ ਸ਼ਾਂਤੀ ਹੇਤੂ ਹਵਨ ਯੱਗ ਹੋਵੇਗਾ ਅਤੇ ਦੁਪਹਿਰ ਢਾਈ ਵਜੇ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਪੰਜਾਬ ਗਊ ਸੇਵਾ ਕਮਿਸ਼ਨ ਦੇ ਵਾਈਸ ਚੇਅਰਮੈਨ ਮਨੀਸ਼ ਅਗਰਵਾਲ ਦੇ ਕਰ ਕਮਲਾਂ ਦੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੂੰ ਗ- ਗਾਂ ਦਾ ਦੁੱਧ ਪਿਲਾਇਆ ਜਾਵੇਗਾ।
ਗੁਪਤਾ, ਪ੍ਰੈਜ਼ੀਡੈਂਟ, ਅੰਮ੍ਰਿਤਸਰ ਪੰਜਾਬ ਗਊਸ਼ਾਲਾ। ਅਸੀਂ ਹਰ ਸਾਲ ਦੀ ਤਰ੍ਹਾਂ ਇੱਕ ਸੌ ਬਾਈਵਾਂ ਗੋਪਾਸ਼ਟਮੀ ਉਤਸਵ ਮਨਾਉਣ ਜਾ ਰਹੇ ਹਾਂ, ਜਿਹੜਾ ਕਿ ਹਰ ਸਾਲ ਅਸੀਂ ਧੂਮਧਾਮ ਨਾਲ ਮਨਾਉਂਦੇ ਹਾਂ। ਇਹਦੇ ਵਿੱਚ ਅਸੀਂ ਕੱਲ੍ਹ ਜਿਹੜਾ ਪ੍ਰੋਗਰਾਮ ਸਾਡਾ ਸ਼ੁਰੂ ਹੋਏਗਾ, ਅਸੀਂ ਸਾਢੇ ਦਸ ਵਜੇ ਧਵਜਾਰੋਹਣ ਪਹਿਲਾਂ ਕਰਾਂਗੇ, ਗਿਆਰਾਂ ਵਜੇ ਤੇ ਗਿਆਰਾਂ ਵਜੇ ਗਊ ਮਾਤਾ ਦਾ ਪੂਜਨ ਕਰਾਂਗੇ, ਹਵਨ ਯੱਗ ਹੋਏਗਾ ਵਿਸ਼ਵ ਸ਼ਾਂਤੀ ਵਾਸਤੇ। ਉਸ ਤੋਂ ਬਾਅਦ ਢਾਈ ਵਜੇ ਸਾਡੇ ਦੁੱਧ ਪਿਲਾਉਣ ਦੀ, ਬੱਚਿਆਂ ਨੂੰ ਦੁੱਧ ਪਿਲਾਉਣ ਦੀ ਜਿਹੜੀ ਪਰੰਪਰਾ ਹੁੰਦੀ ਸ਼ੁਰੂ ਤੋਂ ਆ ਰਹੀ ਹੈ, ਉਹ ਦੀ ਪੂਰੀ ਕਰਾਂਗੇ ਉਹਨੂੰ। ਉਹਦੇ ਵਿੱਚ ਸਾਡੇ ਮੇਨ ਜਿਹੜੇ ਨੇ, ਅਜੇ ਗੁਪਤਾ ਜਿਹੜੇ ਐਮ ਐਲ ਏ ਨੇ, ਇੱਕ ਮਨੀਸ਼ ਅਗਰਵਾਲ ਹੈਗੇ ਨੇ ਜਿਹੜੇ ਸਾਡੇ ਵਾਈਸ ਚੇਅਰਮੈਨ ਨੇ ਗੋ ਸੇਵਾ ਬੋਰਡ ਦੇ, ਉਹ ਦੋਵਾਂ ਦੇ ਹੱਥੋਂ ਇਹ ਕੰਮ ਹੋਏਗਾ। ਉਸ ਤੋਂ ਬਾਅਦ ਤਿੰਨ ਵਜੇ ਅੰਮ੍ਰਿਤਬਾਣੀ ਸਤਸੰਗ ਸਾਡੇ ਹਮੇਸ਼ਾ ਹੀ ਕਰਦੇ ਨੇ ਰਾਮ ਆਸ਼ਰਮ ਦੇ ਹੈੱਡ ਸ੍ਰੀ ਤਿਲਕ ਰਾਜ ਜੀ ਵਾਲੀਆ, ਉਹਨਾਂ ਦੇ ਵੱਲੋਂ ਇਹ ਅੰਮ੍ਰਿਤਬਾਣੀ ਸਤਸੰਗ ਹੋਏਗਾ। ਉਹਦੇ ਵਿੱਚ ਸਾਡੇ ਵਿਸ਼ੇਸ਼ ਅਤਿਥੀ ਹੋਣਗੇ, ਡੀ ਸੀ ਸਾਹਿਬ ਹੋਣਗੇ, ਮੇਅਰ ਸਾਹਿਬ ਹੋਣਗੇ। ਤੇ ਇਹ ਸਾਰਾ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਇੱਕ ਹੋਰ ਵਿਜੇ ਪ੍ਰਤਾਪ ਸਿੰਘ ਸਾਡੇ ਜਿਹੜੇ ਨੇ ਸੰਰਕਸ਼ਕ ਨੇ ਔਰ ਸਾਡੇ ਪ੍ਰੇਰਨਾ ਸਰੋਤ ਨੇ, ਉਹਨਾਂ ਦੇ ਨਿਰਦੇਸ਼ ਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਦਸ ਸਾਲਾਂ ਤੋਂ ਜਦੋਂ ਤੋਂ ਪੁਲਿਸ ਆਫੀਸਰ ਬਣ ਕੇ ਇੱਥੇ ਆਏ ਸੀਗੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਉਹਨਾਂ ਦਾ ਸਾਨੂੰ ਜੇ ਮਿਲਿਆ ਹੈ, ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਅਸੀਂ ਸਾਰਾ ਕੰਮ ਕਰ ਰਹੇ ਹਾਂ ਔਰ ਇਹ ਵੀ ਗਾਈਡ ਉਹਨਾਂ ਦੀ ਗਾਈਡੈਂਸ ਵਿੱਚ ਹੀ ਕੰਮ ਹੋਏਗਾ। ਇਹਦੇ ਵਿੱਚ ਸਾਰੇ ਅੰਮ੍ਰਿਤਸਰ ਦੀ ਜਨਤਾ ਭਾਗੀਦਾਰ ਹੁੰਦੀ ਹੈ। ਤੁਸੀਂ ਦੇਖ ਰਹੇ ਹੋ ਕਿ ਸਾਡੇ ਕੱਲ ਕਾਲ ਦੇ ਵਿੱਚ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਨੇ ਬਹੁਤ ਤਰੱਕੀ ਕੀਤੀ ਹੈ। ਇੱਕ ਸਾਡੀ ਬ੍ਰਾਂਚ ਹੈ ਫੋਕਲ ਪੁਆਇੰਟ, ਉੱਥੇ ਇੱਕ ਭਵਨ ਮੰਦਰ ਦਾ ਨਿਰਮਾਣ ਸਾਡੇ ਕਾਲ ਦੇ ਵਿੱਚ ਹੋਇਆ ਹੈ। ਉੱਧਰ ਵੀ ਸ਼ੈੱਡ ਨਵੇਂ ਨਵੇਂ ਬਣੇ ਨੇ, ਚਾਰ ਸ਼ੈੱਡ ਨਵੇਂ ਬਣੇ ਉੱਥੇ। ਇੱਕ ਸਾਡੀ ਗਊਸ਼ਾਲਾ ਰਾਜੇਵਾਲ ਹੈਗੀ ਹੈ, ਉੱਥੇ ਵੀ ਦੋ ਸ਼ੈੱਡ ਨਵੇਂ ਬਣੇ ਨੇ।
ਇਹਦਾ ਵੀ ਜੀਰਨੋਧਾਰ ਜਿਹੜੀ ਗਊਸ਼ਾਲਾ ਘਿਓ ਪੁਰਾਣੀ ਘਿਓ ਮੰਡੀ ਜਿਹੜੀ ਹੈਗੀ ਹੈ ਕ- ਘਿਓ ਮੰਡੀ ਦੇ ਵਿੱਚ, ਉਹਦਾ ਵੀ ਜੀਰਨੋਧਾਰ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਆਫਿਸ ਜਿਹੜੇ ਨੇ ਉਹ ਵੀ ਬਣ ਚੁੱਕੇ ਨੇ ਤੇ ਬਾਕੀ ਹੋਰ ਵੀ ਕੰਮ ਹੋ ਰਿਹਾ ਹੈ। ਅਤਿਥੀ ਭਵਨ ਵੀ ਬਣ ਕੇ ਤਿਆਰ ਹੋ ਰਿਹਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਗਊ ਮਾਤਾ ਦੀ ਕਿਰਪਾ ਜਿਸ ਤਰੀਕੇ ਨਾਲ ਬਣੀ ਹੋਈ ਹੈ, ਉਹ ਗਊ ਮਾਤਾ ਦੀ ਕਿਰਪਾ ਸਾਡੇ ਲੋਕਾਂ ਤੇ ਬਣੀ ਰਹੇ, ਅੰਮ੍ਰਿਤਸਰ ਨਿਵਾਸੀਆਂ ਤੇ ਉਹਨਾਂ ਦਾ ਆਸ਼ੀਰਵਾਦ ਜਿਹੜਾ ਹੈ ਉਹ ਸਾਰੀ ਅੰਮ੍ਰਿਤਸਰ ਜਨਤਾ ਨੂੰ ਮਿਲੇ। ਅਸੀਂ ਇਹੋ ਗਊ ਮਾਤਾ ਨੂੰ ਪ੍ਰਾਰਥਨਾ ਕਰਦੇ ਹਾਂ, ਪਰਮਾਤਮਾ ਨੂੰ ਪ੍ਰਾਰਥਨਾ ਕਰਦੇ ਹਾਂ। ਔਰ ਮੈਂ ਸਾਰੇ ਹੀ ਜਿਹੜੇ ਇੱਥੇ ਪੱਤਰਕਾਰ ਪੱਤਰ ਆਏ ਨੇ, ਉਹਨਾਂ ਦਾ ਧੰਨਵਾਦ ਕਰਨਾ ਵਾ। ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਸਾਥੀਆਂ ਦਾ, ਕਿਉਂਕਿ ਮੈਂ ਜਿੰਨਾ ਸਹਿਯੋਗ ਮੈਂ ਨਹੀਂ ਕਰ ਸਕਦਾ ਸੀ, ਮੇਰੇ ਸਾਥੀ ਨਹੀਂ ਸੀ ਕਰ ਸਕਦੇ, ਜਿੰਨਾ ਸਹਿਯੋਗ ਮੇਰੇ ਸਾਥੀਆਂ ਨੇ ਮਿਲਿਆ, ਮੇਰੇ ਟਰਸਟੀ ਦਾ, ਮੇਰੇ ਐਡਵਾਈਜ਼ਰੀ ਕਮੇਟੀ ਦਾ, ਮੇਰੇ ਸਧਾਰਨ ਸਭਾ ਦਾ, ਸਾਰਿਆਂ ਦਾ ਬਹੁਤ ਸਹਿਯੋਗ ਮਿਲਿਆ ਹੈ। ਮੈਂ ਉਹਨਾਂ ਸਾਰਿਆਂ ਦਾ ਬਹੁਤ ਆਭਾਰੀ ਹਾਂ। ਇਸ ਤੋਂ ਇਲਾਵਾ ਜਿਹੜਾ ਮੇਰਾ ਸਟਾਫ ਹੈ, ਉਹ ਵੀ ਮੈਨੂੰ ਬਹੁਤ ਅਕੋਮੋਡੇਟ ਕਰ ਰਿਹਾ ਹੈ। ਜਿੰਨਾ ਉਹਨਾਂ ਦੀ ਸੇਵਾ ਜਿਹੜੀ ਹੈਗੀ ਹੈ ਉਹ ਗਊ ਮਾਤਾ ਨੂੰ ਦੇ ਰਹੇ ਨੇ, ਉਹ ਫਲ ਸਾਨੂੰ ਵੀ ਮਿਲ ਰਿਹਾ ਹੈ, ਉਹਨਾਂ ਨੂੰ ਮਿਲ ਰਿਹਾ ਹੈ, ਸਾਰੀ ਅੰਮ੍ਰਿਤਸਰ ਦੀ ਜਨਤਾ ਉਹਦਾ ਉਹਦਾ ਫਲ ਪਾ ਰਹੀ ਹੈ। ਮੈਂ ਇਹਨਾਂ ਦੇ ਸ਼ਬਦਾਂ ਦੇ ਨਾਲ ਹੀ ਆਪ ਜੀ ਦਾ ਜੀ ਆਇਆਂ ਕਰਨਾ। ਬਹੁਤ ਬਹੁਤ ਧੰਨਵਾਦ ਜੀ।